ਸਤਿ ਸ਼੍ਰੀ ਅਕਾਲ। Program : Aitwaar ਵੇਖ ਰਹੇ ਹੋ ਤੁਸੀਂ, ਮੈਂ Rupinder kaur sandhu ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਅੱਜ ਦਾ ਇਹ ਦਿਨ ਵੀ ਤੁਸੀਂ ਇੱਦਾਂ ਹੀ ਸ਼ੁਰੂ ਕਰਿਓ, ਬੜੇ ਪੋਜ਼ਿਟਿਵ ਮਾਈਂਡ ਨਾਲ, ਬੜੀ ਚੜ੍ਹਦੀ ਕਲਾ ਨਾਲ। ਤੇ ਅੱਜ ਜਿਹੜੀ ਗੱਲਬਾਤ ਆਪਾਂ ਕਰਨ ਜਾ ਰਹੇ ਹਾਂ, ਉਹ ਗੱਲਬਾਤ ਮੇਰੀ ਦੋ ਤਿੰਨ ਜਾਣਿਆਂ ਨਾਲ ਹੋਈ ਗੱਲਬਾਤ ਤੋਂ ਬਾਅਦ ਮੈਂ ਸੋਚਿਆ ਕਿ ਮੈਂ ਇਹਨਾਂ ਤਿੰਨਾਂ ਚੀਜ਼ਾਂ ਤੇ ਗੱਲ ਕਰੂੰਗੀ। ਪਹਿਲੀ ਗੱਲ ਮੇਰੀ ਕਿਸੇ ਨਾਲ ਹੋਈ, ਉਹ ਕਹਿੰਦੇ ਵੀ ਕਈ ਵਾਰ ਤੁਹਾਡੀ ਨਾ ਜ਼ਿੰਦਗੀ 'ਚ ਸਭ ਕੁਝ ਹੁੰਦਾ, ਜਿੰਨਾ ਕੁ ਪੈਸਾ ਤੁਹਾਨੂੰ ਚਾਹੀਦਾ ਹੁੰਦਾ ਉਹ ਵੀ ਹੁੰਦਾ, ਜਿੰਨੇ ਕੁ ਰਿਸ਼ਤੇ ਤੁਹਾਨੂੰ ਚਾਹੀਦੇ ਹੁੰਦੇ ਆ ਉਹ ਸਾਰਾ ਕੁਝ ਵੀ ਤੁਹਾਡੇ ਕੋਲ ਹੁੰਦਾ, ਇੱਕ ਗੁਜ਼ਾਰੇ ਜੋਗੀ ਜ਼ਿੰਦਗੀ ਜਿਹੜੀ ਹੁੰਦੀ ਆ ਵੀ ਜਿਹਦੇ 'ਚ ਆਪਾਂ ਕਹਿ ਲਈਏ ਨਾ ਕੋਈ ਕਮੀ ਨਹੀਂ ਹੈਗੀ, ਕਹਿੰਦੇ ਉਹ ਸਾਰਾ ਕੁਝ ਹੁੰਦਾ, ਪਰ ਫਿਰ ਵੀ ਤੁਸੀਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਨਾ ਖੁਸ਼ ਮਹਿਸੂਸ ਕਰਦੇ ਹੋ। ਤੁਹਾਨੂੰ ਲੱਗਦਾ ਹੁੰਦਾ ਕਿ ਮੇਰੇ ਕੋਲ ਸਾਰਾ ਕੁਝ ਪਿਆ ਪਰ ਮੈਂ ਆਪਣੇ ਆਪ ਨੂੰ ਖੁਸ਼ ਨਹੀਂ ਮਹਿਸੂਸ ਕਰ ਰਿਹਾ। ਤਾਂ ਮੈਂ ਜਦੋਂ ਥੋੜ੍ਹੀ ਜਿਹੀ ਗੱਲਬਾਤ ਕੀਤੀ, ਮੈਂ ਕਿਹਾ ਵੀ ਉਹ ਕਿਸ ਚੀਜ਼ ਕਰਕੇ ਹੁੰਦਾ ਜਾਂ ਤੁਹਾਨੂੰ ਕਿਉਂ ਐਵੇਂ ਲੱਗਦਾ? ਉਹ ਕਹਿੰਦੇ ਵੀ ਮੈਨੂੰ ਤਾਂ ਲੱਗਦਾ ਕਿਉਂਕਿ ਕਈ ਵਾਰੀ ਤੁਸੀਂ ਸਾਰੀ ਦੁਨੀਆ ਦੇ ਚਹੇਤੇ ਹੋ ਸਕਦੇ ਹੋ, ਤੁਸੀਂ ਆਲੇ ਦੁਆਲੇ ਦੇ ਪਸੰਦੀਦਾ ਇਨਸਾਨ ਹੋ ਸਕਦੇ ਹੋ, ਤੁਸੀਂ ਆਪਣੇ ਆਪ ਨੂੰ ਪੈਸੇ ਦੇ ਤੌਰ 'ਤੇ ਕਾਮਯਾਬ ਸਮਝਦੇ ਹੁੰਦੇ ਹੋ, ਪਰ ਤੁਹਾਡੇ ਜਿਹੜੇ ਆਪਣੇ ਰਿਸ਼ਤੇ ਹੁੰਦੇ ਨੇ, ਬਹੁਤ ਨੇੜਲੇ ਰਿਸ਼ਤੇ, ਉਹ ਤੁਹਾਨੂੰ ਓਨੀ ਤਵੱਜੋ ਨਹੀਂ ਦਿੰਦੇ ਜਾਂ ਓਨਾ ਮੋਹ ਨਹੀਂ ਦਿੰਦੇ ਜੋ ਤੁਹਾਨੂੰ ਚਾਹੀਦਾ ਹੁੰਦਾ। ਦੋ ਕੁ ਦਿਨ ਪਹਿਲਾਂ ਵੀ ਮੈਂ ਇੱਕ ਕੁੜੀ ਨੂੰ ਮਿਲੀ ਤੇ ਉਹਦੇ ਨਾਲ ਮੇਰੀ ਇਹੀ ਗੱਲਬਾਤ ਹੋਈ। ਮੈਂ ਕਿਹਾ ਵੀ ਕਈ ਵਾਰੀ ਨਾ ਐਵੇਂ ਲੱਗਦਾ ਹੁੰਦਾ ਕਿ ਬੜਾ ਕੁਝ ਕਹਿਣ ਵਾਲਾ ਪਰ ਕੋਈ ਸੁਣਨ ਵਾਲਾ ਨਹੀਂ ਹੈਗਾ। ਤੇ ਸਾਡੇ ਪਰਿਵਾਰ ਦੇ ਵਿੱਚ ਸਾਰੇ ਜੀਅ ਹੁੰਦੇ ਨੇ, ਸਾਡੇ ਭੈਣ ਭਰਾ, ਸਾਡੇ ਪਾਰਟਨਰ ਵੀ ਹੁੰਦੇ ਨੇ, ਬੱਚੇ ਵੀ ਹੁੰਦੇ ਨੇ ਤੇ ਹੋਰ ਵੀ ਕਈ ਵਾਰੀ ਸਾਡੇ ਦੋਸਤ ਵੀ ਹੁੰਦੇ ਨੇ, ਪਰ ਫਿਰ ਵੀ ਸਾਨੂੰ ਲੱਗਦਾ ਹੁੰਦਾ ਕਿ ਜਿਹੜਾ ਮੇਰੇ ਅੰਦਰ ਜੋ ਚੱਲ ਰਿਹਾ ਨਾ, ਮੈਂ ਕਿਸੇ ਹੋਰ ਨੂੰ ਕਹਿਣਾ ਚਾਹੁੰਦਾ ਜਾਂ ਮੈਂ ਕਿਸੇ ਹੋਰ ਨਾਲ ਇਹਦੇ ਬਾਰੇ ਗੱਲਬਾਤ ਕਰਨਾ ਚਾਹੁੰਦਾ। ਤੇ ਉਹ ਚੀਜ਼ ਐਂ ਲੱਗਦੀ ਹੁੰਦੀ ਆ ਵੀ ਜਿੰਨਾ ਚਿਰ ਮੈਂ ਕਿਸੇ ਨੂੰ ਦੱਸੂ ਨਹੀਂ ਨਾ, ਮੇਰਾ ਅੰਦਰ ਹੌਲਾ ਨਹੀਂ ਹੋਣਾ ਤੇ ਮੈਨੂੰ ਖੁਸ਼ੀ ਨਹੀਂ ਮਹਿਸੂਸ ਹੋਣੀ, ਮੈਨੂੰ ਠੀਕ ਨਹੀਂ ਲੱਗਣਾ। ਤੇ ਇੱਦਾਂ ਹੀ ਉਸ ਕੁੜੀ ਨਾਲ ਮੇਰੀ ਗੱਲਬਾਤ ਹੋਈ। ਮੈਂ ਕਿਹਾ ਵੀ ਹੋ ਸਕਦਾ ਤੁਹਾਡੇ ਅੰਦਰ ਕੁਛ ਕਹਿਣ ਵਾਲਾ ਪਿਆ ਹੋਵੇ। ਉਹ ਕਹਿੰਦੇ ਵੀ ਹਾਂ, ਬਹੁਤ ਕੁਛ ਕਹਿਣ ਵਾਲਾ ਹੁੰਦਾ, ਪਰ ਕਈ ਵਾਰੀ ਅਸੀਂ ਜਿਹਨੂੰ ਕਹਿਣਾ ਚਾਹੁੰਦੇ ਹੁੰਦੇ ਹਾਂ, ਜਿਹਦੇ ਨਾਲ ਗੱਲ ਕਰਨਾ ਚਾਹੁੰਦੇ ਹੁੰਦੇ ਹਾਂ, ਉਹਦੇ ਕੋਲ ਸਾਡੇ ਲਈ ਵਕਤ ਨਹੀਂ ਹੁੰਦਾ। ਤੇ ਮੈਂ ਗੱਲ ਨੂੰ ਸਮਝ ਗਈ ਸੀ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੈਨੂੰ ਕਲੀਅਰ ਗੱਲ ਦੱਸੋ। ਉਹ ਕਹਿੰਦੇ ਵੀ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ ਨਾ, ਆਪਾਂ ਪਤੀ ਪਤਨੀ ਹੁੰਦੇ ਹਾਂ, ਆਪਾਂ ਘਰੋਂ ਸਵੇਰੇ ਹੀ ਨਿਕਲ ਜਾਂਦੇ ਹਾਂ, ਆਪਾਂ ਨੂੰ ਹੁੰਦਾ ਕਿ ਵੀ ਆਪਾਂ ਵੱਧ ਤੋਂ ਵੱਧ ਕਮਾ ਕੇ ਲਿਆਈਏ ਜਿਹਦੇ ਨਾਲ ਸਾਡੀ ਜ਼ਿੰਦਗੀ ਸੌਖੀ ਹੋ ਜਾਵੇ, ਸਾਡੇ ਨਿਆਣਿਆਂ ਦੀ ਜ਼ਿੰਦਗੀ ਸੌਖੀ ਹੋ ਜਾਵੇ ਤੇ ਅਸੀਂ ਵਧੀਆ ਕੱਪੜਾ ਲੀੜਾ ਪਾਈਏ, ਅਸੀਂ ਸੋਹਣਾ ਗੁਜ਼ਾਰਾ ਕਰੀਏ। ਕਹਿੰਦੇ ਉਹਦੇ ਵਿੱਚ ਨਾ ਕਈ ਵਾਰੀ ਸਾਡਾ ਆਪਣਾ ਰਿਸ਼ਤਾ ਰੁਲ ਜਾਂਦਾ ਤੇ ਉਹ ਰਿਸ਼ਤਾ ਐਂ ਰੁਲ ਜਾਂਦਾ ਵੀ ਜਦੋਂ ਅਸੀਂ ਆਪਣੇ ਘਰਾਂ ਨੂੰ ਵਾਪਸ ਆਉਂਦੇ ਹਾਂ ਤਾਂ ਸਾਨੂੰ ਸਾਰਿਆਂ ਨੂੰ ਹੁੰਦਾ ਕਿ ਵੀ ਅਸੀਂ ਹੁਣ ਆਪਣੇ ਲਈ ਥੋੜ੍ਹਾ ਜਿਹਾ ਸਮਾਂ ਗੁਜ਼ਾਰੀਏ, ਆਪਣੇ ਲਈ ਮਤਲਬ ਸਿਰਫ ਆਪਣੇ ਨਾਲ। ਤੇ ਉਹ ਸਮਾਂ ਅਸੀਂ ਜਾਂ ਤਾਂ ਫਿਰ ਮੋਬਾਈਲ 'ਤੇ ਗੁਜ਼ਾਰ ਦਿੰਦੇ ਹਾਂ, ਜਾਂ ਫਿਰ ਕਈ ਵਾਰੀ ਇਹ ਵੀ ਹੁੰਦਾ ਕਿ ਅਸੀਂ ਬਾਹਰ ਕਿਸੇ ਨਾਲ ਆਪਣੇ ਦੋਸਤਾਂ ਨਾਲ ਬੈਠਣਾ ਪਸੰਦ ਕਰਦੇ ਹਾਂ। ਕੁੜੀਆਂ ਨੂੰ ਹੁੰਦਾ ਕਿ ਅਸੀਂ ਆਪਣੇ ਲਈ ਥੋੜ੍ਹਾ ਜਿਹਾ ਟਾਈਮ ਕੱਢੀਏ, ਅਸੀਂ ਵੀ ਬਾਹਰ ਜਾਈਏ ਜਾਂ ਕੁਛ ਇੱਦਾਂ ਦਾ। ਅਸੀਂ ਉਹ ਟਾਈਮ ਅੱਜ ਕੱਲ੍ਹ ਭਾਲਣ ਲੱਗ ਗਏ ਹਾਂ। ਸਾਨੂੰ ਇਹ ਨਹੀਂ ਮਹਿਸੂਸ ਹੁੰਦਾ ਵੀ ਸਾਡੇ ਰਿਸ਼ਤੇ ਨੂੰ ਵੀ ਬਹੁਤ ਜ਼ਿਆਦਾ ਟਾਈਮ ਆ ਜਿਹੜਾ ਉਹ ਚਾਹੀਦਾ। ਅਤੇ ਜ਼ਿਆਦਾਤਰ ਲੋਕ ਨੇ ਨਾ ਜਿਹੜੇ ਉਹ ਇਹੀ ਕਰਦੇ ਨੇ, ਉਹ ਜਦੋਂ ਇਕੱਠੇ ਰਹਿੰਦੇ ਆ ਨਾ, ਉਹ ਇੱਕ ਦੂਜੇ ਨੂੰ ਨੋਟਿਸ ਕਰਨਾ ਹੀ ਛੱਡ ਦਿੰਦੇ ਨੇ। ਉਹਨਾਂ ਨੂੰ ਲੱਗਦਾ ਵੀ ਇਕੱਠੇ ਰਹਿਣਾ ਮਤਲਬ ਇਹੀ ਹੁੰਦਾ ਵੀ ਆਪਾਂ ਇਕੱਠੇ ਸੌਂ ਲਏ, ਆਪਾਂ ਇਕੱਠੇ ਉੱਠ ਗਏ ਅਤੇ ਆਪਾਂ ਘਰ ਦੇ ਕੰਮ ਕਰ ਲਏ, ਆਪਾਂ ਆਪਣੇ ਆਪਣੇ ਕੰਮਾਂ 'ਤੇ ਚਲੇ ਗਏ। ਅਤੇ ਅੱਜ ਕੱਲ੍ਹ ਦਾ ਜਿਹੜਾ ਦੌਰ ਆ ਨਾ, ਜਿੱਥੇ ਅਸੀਂ ਇੰਨਾ ਕੁਛ ਦੁਨੀਆਂਦਾਰੀ ਦੇ ਵਿੱਚ ਦੇਖਦੇ ਪਏ ਹਾਂ, ਮੈਨੂੰ ਲੱਗਦਾ ਉਹਦੇ 'ਚ ਹਰ ਰਿਲੇਸ਼ਨ ਦੀ ਨਾ ਜ਼ਰੂਰਤ ਬਦਲ ਗਈ ਹੈ। ਹੁਣ ਲੋਕਾਂ ਨੂੰ ਇੱਕ ਦੂਜੇ ਤੋਂ ਫਿਜ਼ੀਕਲ ਜਾਂ ਇਕਨੋਮਿਕਲ ਚੀਜ਼ਾਂ ਦੀ ਜ਼ਰੂਰਤ ਉਨੀ ਜ਼ਿਆਦਾ ਨਹੀਂ ਹੈਗੀ। ਹੁਣ ਹਰ ਇੱਕ ਬੰਦੇ ਦੀ ਜੇਬ 'ਚ ਪੈਸਾ ਅਤੇ ਨਾ ਹੀ ਕੋਈ ਫਿਜ਼ੀਕਲੀ ਕਿਸੇ ਨੂੰ ਇੰਨੀ ਜ਼ਿਆਦਾ ਤਵੱਜੋ ਦਿੰਦਾ। ਹੁਣ ਜਿਹੜੀ ਤਵੱਜੋ ਸਾਨੂੰ ਚਾਹੀਦੀ ਆ ਨਾ, ਉਹ ਇਮੋਸ਼ਨਲ ਚਾਹੀਦੀ ਆ। ਅਸੀਂ ਆਪਣੇ ਕੰਮਾਂ 'ਤੇ ਜਾਂਦੇ ਹਾਂ, ਹਜ਼ਾਰਾਂ ਚੀਜ਼ਾਂ ਸੁਣਦੇ ਹਾਂ, ਅਸੀਂ ਦੁਨੀਆ 'ਚ ਵਿਚਰਦੇ ਹਾਂ, ਹਜ਼ਾਰਾਂ ਚੀਜ਼ਾਂ ਸੁਣਦੇ ਹਾਂ। ਸਾਡੇ ਆਸ-ਪਾਸ ਜਿਹੜੇ ਰਿਸ਼ਤੇ ਹੁੰਦੇ ਨੇ, ਕਈ ਵਾਰੀ ਸਾਡੀਆਂ ਉਹਨਾਂ ਨਾਲ ਹਜ਼ਾਰਾਂ ਤਰ੍ਹਾਂ ਦੀਆਂ ਨਾਰਾਜ਼ਗੀਆਂ ਚੱਲਦੀਆਂ ਹੁੰਦੀਆਂ ਨੇ, ਪਰ ਇੱਕ ਥਾਂ ਹੁੰਦੀ ਹੈ ਜਿੱਥੇ ਸਾਨੂੰ ਲੱਗ ਆ ਕੇ ਲੱਗਦਾ ਹੁੰਦਾ ਕਿ ਮੈਂ ਆਪਣਾ ਸਾਰਾ ਅੰਦਰਲਾ ਜਿਹੜਾ ਭਾਰ ਆ ਉਹ ਮੈਂ ਖਾਲੀ ਕਰ ਸਕਦਾ। ਅਤੇ ਉਹ ਸਾਡਾ ਪਾਰਟਨਰ ਹੁੰਦਾ, ਮੁੰਡੇ ਲਈ ਉਹਦੀ ਵਾਈਫ ਅਤੇ ਇੱਕ ਵਾਈਫ ਲਈ ਉਹਦਾ ਘਰ ਵਾਲਾ, ਅਤੇ ਉੱਥੇ ਉਹਨਾਂ ਦਾ ਦਿਲ ਕਰਦਾ ਹੁੰਦਾ ਵੀ ਉਹ ਆਪਣੇ ਆਪ ਨੂੰ ਹੌਲਾ ਕਰ ਦੇਣ। ਪਰ ਹੁਣ ਦਾ ਜਿਹੜਾ ਟਾਈਮ ਆ ਗਿਆ ਉਹ ਇੱਦਾਂ ਦਾ ਹੀ ਆ ਵੀ ਇਸ ਰਿਸ਼ਤੇ ਦੇ ਵਿੱਚ ਵੀ ਓਨਾ ਨਿੱਘ ਨਹੀਂ ਰਿਹਾ। ਉਹ ਵੀ ਇੱਕ ਦੂਜੇ ਨੂੰ ਸੁਣਨਾ ਨਹੀਂ ਪਸੰਦ ਕਰਦੇ। ਉਹਨਾਂ ਨੂੰ ਵੀ ਲੱਗਦਾ ਹੁੰਦਾ ਵੀ ਮੇਰੇ ਜ਼ਿੰਦਗੀ 'ਚ ਆਪਣੇ ਬੜੇ ਮਸਲੇ ਚੱਲਦੇ ਨੇ, ਮੈਂ ਕੰਮ ਤੋਂ ਥੱਕੀ ਆਈ ਹਾਂ, ਮੈਂ ਤੈਨੂੰ ਕਿਉਂ ਸੁਣਾਂ, ਹੁਣ ਮੈਂ ਘਰੇ ਆ ਕੇ ਵੀ ਟੈਨਸ਼ਨ ਸੁਣਾਂ। ਸੇਮ ਚੀਜ਼ ਆ ਨਾ ਜਿਹੜੀ ਉਹ ਮੁੰਡਿਆਂ ਨੂੰ ਲੱਗਦੀ ਆ। ਅਤੇ ਉੱਥੇ ਫਿਰ ਇਕੱਲਾ ਇਕੱਲਾ ਬੈਠਾ ਬੰਦਾ ਬਹੁਤ ਜ਼ਿਆਦਾ ਉਲਝ ਜਾਂਦਾ। ਉਹਨੂੰ ਲੱਗਦਾ ਹੈ ਕਿ ਸ਼ਾਇਦ ਦੁਨੀਆ 'ਤੇ ਕੋਈ ਨਹੀਂ ਬਣਿਆ ਜਿਹੜਾ ਮੇਰੀ ਗੱਲ ਸਮਝੇ। ਉਹਨੂੰ ਆਪਣਾ ਆਪ ਨਾ ਉਸ ਰਿਸ਼ਤੇ ਦੇ ਵਿੱਚ ਬੇਲੋੜਾ ਜਿਹਾ ਲੱਗਣ ਲੱਗ ਜਾਂਦਾ। ਜਦੋਂ ਅਸੀਂ ਇਮੋਸ਼ਨਲੀ ਕਿਸੇ ਨੂੰ ਸੁਣਦੇ ਨਹੀਂ, ਅਸੀਂ ਉਹਨੂੰ ਉਹਦੇ ਕੀਤੇ ਕੰਮਾਂ ਦੀ ਤਾਰੀਫ ਨਹੀਂ ਦਿੰਦੇ, ਜਦੋਂ ਅਸੀਂ ਉਹਨੂੰ ਇਹ ਵਾਰ-ਵਾਰ ਰਿਅਲਾਈਜ਼ ਨਹੀਂ ਕਰਾਉਂਦੇ ਕਿ ਤੇਰਾ ਮੇਰੀ ਜ਼ਿੰਦਗੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਵਧੀਆ ਹੈ, ਬਹੁਤ ਇੰਪੋਰਟੈਂਟ ਆ, ਮੇਰੀ ਜ਼ਿੰਦਗੀ ਆ ਜਿਹੜੀ ਇਹ ਸਿਰਫ ਤੇਰੇ ਨਾਲ ਚੱਲ ਸਕਦੀ ਆ, ਮੇਰੇ ਲਈ ਦੁਨੀਆ ਦੇ ਸਾਰੇ ਰਿਸ਼ਤੇ ਬਹੁਤ ਇੰਪੋਰਟੈਂਸ ਰੱਖਦੇ ਨੇ, ਪਰ ਤੂੰ ਜੋ ਮੇਰੇ ਲਈ ਆ ਨਾ, ਇਸ ਤੋਂ ਜ਼ਿਆਦਾ ਖਾਸ ਮੇਰੇ ਲਈ ਕੁਛ ਨਹੀਂ ਹੈਗਾ, ਕੋਈ ਯਾਰੀਆਂ ਦੋਸਤੀਆਂ ਨਹੀਂ ਹੈਗੀਆਂ। ਅਤੇ ਉਸ ਵਕਤ ਨਾ ਬੰਦੇ ਨੂੰ ਲੱਗਦਾ ਹੁੰਦਾ ਕਿ ਹਾਂ, ਮੈਂ ਇਸ ਬੰਦੇ ਲਈ ਇੰਪੋਰਟੈਂਟ ਆ, ਉਹਨੂੰ ਇੱਕ ਜੀਣ ਦੀ ਵਜ੍ਹਾ ਜਿਹੀ ਮਿਲ ਜਾਂਦੀ ਆ। ਮੈਂ ਬਹੁਤ ਸਾਰੀਆਂ ਇਹਨਾਂ ਕੁੜੀਆਂ ਨਾਲ ਗੱਲਾਂ ਕਰਦੀ ਹੁੰਦੀ ਹਾਂ ਵੀ ਜਿਹੜੀਆਂ ਕਹਿੰਦੀਆਂ ਨੇ ਜ਼ਿੰਦਗੀ ਦੇ ਵਿੱਚ ਚਾਹੇ ਸਭ ਕੁਝ ਉਲਟ ਪੁਲਟ ਚੱਲਦਾ ਰਵੇ, ਪਰ ਜੇ ਪਾਰਟਨਰ ਤੁਹਾਡੇ ਨਾਲ ਹੋਵੇ ਨਾ ਤਾਂ ਤੁਹਾਨੂੰ ਜ਼ਿੰਦਗੀ ਸੋਹਣੀ ਲੱਗਦੀ ਆ। ਬਹੁਤ ਕੁੜੀਆਂ ਕਹਿੰਦੀਆਂ ਹੁੰਦੀਆਂ ਨੇ ਕਿ ਭਾਵੇਂ ਤੁਹਾਨੂੰ ਸਾਰੇ ਰਿਸ਼ਤੇ ਮਾੜੇ ਟੱਕਰ ਜਾਣ, ਪਰ ਜੇ ਤੁਹਾਡਾ ਪਾਰਟਨਰ ਬਹੁਤ ਵਧੀਆ ਨਾ ਤਾਂ ਜ਼ਿੰਦਗੀ 'ਚ ਤੁਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ, ਕੋਈ ਔਕੜਾਂ ਤੁਸੀਂ ਸੋਚਦੇ ਨਹੀਂ ਹੈਗੇ, ਤੁਸੀਂ ਬੜੀ ਸੋਹਣੀ ਜ਼ਿੰਦਗੀ ਗੁਜ਼ਾਰ ਲੈਂਦੇ ਹੋ। ਤੇ ਇੱਦਾਂ ਹੀ ਮੁੰਡੇ ਹੁੰਦੇ ਨੇ ਜਿਨ੍ਹਾਂ ਨੂੰ ਲੱਗਦਾ ਹੁੰਦਾ ਵੀ ਉਹਨਾਂ ਦੇ ਘਰ 'ਚ ਇਹੋ ਜਿਹੀ ਉਹਨਾਂ ਦੀ ਵਾਈਫ ਆ ਵੀ ਜਿਹੜੀ ਉਹਨਾਂ ਨੂੰ ਸੁਣਦੀ ਆ, ਸਮਝਦੀ ਆ, ਉਹ ਘੱਟ ਕਮਾਉਂਦੇ ਨੇ ਤਾਂ ਵੀ ਉਹਦੇ 'ਚ ਖੁਸ਼ ਰਹਿੰਦੀ ਆ, ਉਹ ਥੋੜ੍ਹੀਆਂ ਜਿਹੀਆਂ ਜ਼ਿੰਮੇਵਾਰੀਆਂ ਘੱਟ ਵੀ ਕਰਦੇ ਆ ਉਹ ਤਾਂ ਵੀ ਉਹਨਾਂ ਨਾਲ ਖੁਸ਼ ਰਹਿੰਦੀ ਆ, ਜਾਂ ਫਿਰ ਉਹ ਉਹਨਾਂ ਦੇ ਮੁੱਦਿਆਂ ਨੂੰ, ਉਹਨਾਂ ਦੀਆਂ ਦਿੱਕਤਾਂ ਨੂੰ ਸਮਝਦੀ ਆ, ਉਹਨਾਂ ਦੇ ਪਰਿਵਾਰ ਦੇ ਵਿੱਚ ਤੇ ਆਪਣੀ ਜ਼ਿੰਦਗੀ ਦੇ ਵਿੱਚ ਬੈਲੈਂਸ ਬਿਠਾਉਂਦੀ ਪਈ ਆ। ਉਹ ਮੁੰਡੇ ਵੀ ਮਾਨਸਿਕ ਤੌਰ 'ਤੇ ਬਹੁਤ ਸੁਖੀ ਹੁੰਦੇ ਨੇ। ਪਰ ਅੱਜ ਕੱਲ੍ਹ ਕਿਸੇ ਕੋਲ ਇੰਨਾ ਸਮਾਂ ਨਹੀਂ। ਮੈਂ ਕੱਲ੍ਹ ਵੀ ਕਿਸੇ ਨੂੰ ਕਿਹਾ ਸੀ, ਮੈਂ ਕਿਹਾ ਵੀ ਇੱਕ ਹਸਬੈਂਡ ਵਾਈਫ 'ਚ ਕੋਈ ਪਰਦਾ ਨਹੀਂ ਹੁੰਦਾ, ਇੱਥੋਂ ਤੱਕ ਕਿ ਕੱਪੜੇ ਦਾ ਵੀ ਪਰਦਾ ਨਹੀਂ ਹੁੰਦਾ, ਹੈ ਨਾ। ਤੇ ਉੱਥੇ ਮਨਾਂ ਦੇ ਬਹੁਤ ਪਰਦੇ ਹੋ ਗਏ ਨੇ ਹੁਣ। ਨਾ ਤਾਂ ਸਾਡਾ ਜੀਅ ਕਰਦਾ ਕਿ ਅਸੀਂ ਆਪਣੇ ਪਾਰਟਨਰ ਨਾਲ ਕੋਈ ਗੱਲ ਕਰੀਏ, ਨਾ ਉਹਨਾਂ ਦਾ ਜੀਅ ਕਰਦਾ। ਤੇ ਇਸ ਤਰੀਕੇ ਨਾਲ ਅਸੀਂ ਮਾਨਸਿਕ ਤੌਰ 'ਤੇ ਬਹੁਤ ਖਾਲੀ ਤੇ ਉਲਝੇ ਹੋਏ ਹਾਂ। ਤੇ ਇਹੀ ਚੀਜ਼ ਆ ਜਿਹੜੀ ਸਾਨੂੰ ਬਹੁਤ ਜ਼ਿਆਦਾ ਬੇਸਕੂਨੀ ਦਿੰਦੀ ਆ। ਫਿਰ ਅਸੀਂ ਬਾਹਰ ਵੱਲ ਭੱਜਦੇ ਹਾਂ, ਫਿਰ ਸਾਡਾ ਜੀਅ ਕਰਦਾ ਕਿ ਬਈ ਅਸੀਂ ਕਿਸੇ ਹੋਰ ਨਾਲ ਗੱਲ ਕਰੀਏ ਜ਼ਿੰਦਗੀ ਦੇ ਵਿੱਚ। ਤੇ ਬਹੁਤ ਜ਼ਿਆਦਾ ਜਿਹੜੇ ਆਪਾਂ ਕਹਿੰਦੇ ਹਾਂ ਨਾ ਕਿ ਬਾਹਰ ਰਿਸ਼ਤੇ ਬਣਦੇ ਨੇ, ਉਹਨਾਂ ਦਾ ਕਾਰਨ ਇਹੀ ਹੁੰਦਾ। ਮੈਂ ਤੁਹਾਨੂੰ ਵਾਰ-ਵਾਰ ਇਹੀ ਗੱਲ ਕਹੂੰਗੀ ਵੀ ਕਦੇ ਵੀ ਕਿਸੇ ਨਾਲ ਤੁਹਾਡਾ ਰਿਸ਼ਤਾ ਹੋਣਾ, ਵਿਆਹ ਹੋ ਜਾਣਾ, ਉਹ ਤੁਹਾਡੇ ਰਿਸ਼ਤੇ ਦੀ ਪੂਰੀ ਜ਼ਿੰਦਗੀ ਚੱਲਣ ਦੀ ਗਰੰਟੀ ਨਹੀਂ ਹੁੰਦਾ। ਪਰ ਜੇ ਤੁਸੀਂ ਸਮੇਂ-ਸਮੇਂ 'ਤੇ ਬੰਦੇ ਨੂੰ ਮਹਿਸੂਸ ਕਰਾਓ ਨਾ ਕਿ ਤੂੰ ਜ਼ਰੂਰੀ ਆ, ਤੂੰ ਮੇਰੇ ਲਈ ਜ਼ਿੰਦਗੀ 'ਚ ਬਹੁਤ ਕੁਛ ਕੀਤਾ, ਉਹ ਦੋਨਾਂ ਧਿਰਾਂ ਨੂੰ ਕਰਾਉਣਾ ਚਾਹੀਦਾ, ਕੁੜੀ ਨੂੰ ਵੀ ਤੇ ਮੁੰਡੇ ਨੂੰ ਵੀ। ਤੇ ਜਤਾਉਣਾ ਚਾਹੀਦਾ ਕਿ ਤੂੰ ਬੇਲੋੜਾ ਨਹੀਂ, ਮੈਨੂੰ ਸਾਰੀ ਜ਼ਿੰਦਗੀ ਤੇਰੀ ਲੋੜ ਆ, ਮੈਨੂੰ ਤੇਰੀ ਫਿਕਰ ਆ, ਮੈਨੂੰ ਤੇਰੀ ਆਪਣੀ ਜ਼ਿੰਦਗੀ 'ਚ ਹੋਂਦ ਆ ਜਿਹੜੀ ਉਹ ਪਿਆਰੀ ਆ। ਫਿਰ ਇਹ ਰਿਸ਼ਤਾ ਬਹੁਤ ਖੂਬਸੂਰਤ ਚੱਲਦਾ। ਤੇ ਦੂਜੀ ਚੀਜ਼, ਮੈਂ ਪਿਛਲੇ ਕਿਸੇ ਕੁ ਮੈਨੂੰ ਲੱਗਦਾ ਹਫ਼ਤਾ ਕੁ ਪਹਿਲਾਂ ਕਿਸੇ ਨਾਲ ਇੰਟਰਵਿਊ ਕੀਤੀ ਸੀ, ਉਹਨਾਂ ਨੇ ਇੱਕ ਬਹੁਤ ਸੋਹਣੀ ਗੱਲ ਕਹੀ। ਉਹ ਕਹਿੰਦੇ ਵੀ ਜ਼ਿੰਦਗੀ ਨਾ ਬਹੁਤ ਸੋਹਣੀ ਆ, ਪਰ ਉਦੋਂ ਤੱਕ ਜਦੋਂ ਤੱਕ ਤੁਹਾਨੂੰ ਕੋਈ ਬਿਮਾਰੀ ਠਮਾਰੀ ਨਹੀਂ ਆਉਂਦੀ। ਤੇ ਉਹਨਾਂ ਦੇ ਪਾਰਟਨਰ ਨੂੰ ਕੈਂਸਰ ਹੋਇਆ ਸੀ ਤੇ ਉਹਨਾਂ ਨੇ ਇੱਕ ਬਹੁਤ ਸੋਹਣੀ ਗੱਲ ਕਹੀ। ਉਹ ਕਹਿੰਦੇ ਵੀ ਸਾਰੀ ਜ਼ਿੰਦਗੀ ਨਾ ਅਸੀਂ ਕਦੇ ਇੱਕ ਦੂਜੇ ਦਾ ਹੱਥ ਫੜ ਕੇ ਨਹੀਂ ਤੁਰਦੇ। ਜਦੋਂ ਬੱਚੇ ਵੱਡੇ ਹੋ ਜਾਂਦੇ ਆ, ਉਹ ਕਦੀ ਆਪਣੇ ਮਾਪਿਆਂ ਦਾ ਹੱਥ ਫੜ ਕੇ ਨਹੀਂ ਤੁਰਦੇ, ਮਾਪੇ ਬਜ਼ੁਰਗ ਹੋ ਗਏ ਵੀ ਬੱਚਿਆਂ ਦਾ ਹੱਥ ਫੜ ਕੇ ਨਹੀਂ ਤੁਰਦੇ। ਤੇ ਸਭ ਤੋਂ ਵੱਡਾ ਸਾਡੀ ਜਿਹੜੀ ਪੰਜਾਬੀ ਸੁਸਾਇਟੀ ਆ, ਉਹਦੇ 'ਚ ਇੱਕ ਬਹੁਤ ਵੱਡੀ ਚੀਜ਼ ਆ ਕਿ ਕਦੇ ਪਾਰਟਨਰ ਵੀ ਇੱਕ ਦੂਜੇ ਦਾ ਹੱਥ ਫੜ ਕੇ ਨਹੀਂ ਤੁਰਦੇ। ਉਹ ਕਹਿੰਦੇ ਇਹ ਚੀਜ਼ ਕਦੋਂ ਹੁੰਦੀ ਆ? ਜਦੋਂ ਅਸੀਂ ਸਾਨੂੰ ਲੱਗਦਾ ਏ ਕਿ ਇੱਕ ਜਾਣੇ ਨੂੰ ਬਹੁਤ ਕੁਛ ਗੰਭੀਰ ਇਹੋ ਜਿਹਾ ਹੋ ਗਿਆ ਕਿ ਹੁਣ ਪਰਮਾਤਮਾ ਦੀ ਮਰਜ਼ੀ ਨਾਲ ਇਹਦਾ ਹੱਥ ਆ ਜਿਹੜਾ ਮੇਰੇ ਤੋਂ ਕਦੇ ਵੀ ਛੁੱਟ ਸਕਦਾ। ਤੇ ਉਹ ਕਹਿੰਦੇ ਮੈਂ ਕੈਂਸਰ ਹਸਪਤਾਲ ਦੇ ਵਿੱਚ ਦੇਖਦਾ ਸੀਗਾ ਕਿ ਸਿਰਫ ਉੱਥੇ ਜੋੜੇ ਇੱਕ ਦੂਜੇ ਦਾ ਹੱਥ ਫੜ ਕੇ ਤੁਰਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੁੰਦਾ ਵੀ ਹੁਣ ਇਹਦਾ ਹੱਥ ਕਿਤੇ ਵੀ ਕਦੇ ਵੀ ਕਿਸੇ ਵੀ ਪਲ ਮੇਰੇ ਤੋਂ ਛੁੱਟ ਸਕਦਾ, ਮਤਲਬ ਇਹ ਬਿਮਾਰੀ ਇਹਨੂੰ ਮੇਰੀ ਜ਼ਿੰਦਗੀ ਚੋਂ ਦੂਰ ਲਿਜਾ ਸਕਦੀ ਆ। ਤੇ ਉੱਥੇ ਫਿਰ ਬੰਦੇ ਨੂੰ ਯਾਦ ਆਉਂਦਾ ਕਿ ਮੈਂ ਕਿੰਨੀ ਖੂਬਸੂਰਤ ਜ਼ਿੰਦਗੀ 'ਚ ਕਿੰਨੇ ਪਲ ਨੇ ਜਿਹੜੇ ਮੈਂ ਇਹਦੇ ਨਾਲੋਂ ਨਹੀਂ ਵੇਖੇ, ਜਿਹੜੇ ਸਾਨੂੰ ਦੋਵਾਂ ਨੂੰ ਬਿਤਾਉਣੇ ਚਾਹੀਦੇ ਸੀ, ਜਿਹੜੇ ਸਾਨੂੰ ਦੋਵਾਂ ਨੂੰ ਹੰਢਾਉਣੇ ਚਾਹੀਦੇ ਸੀ। ਅਸੀਂ ਬਹੁਤ ਵੱਡੀ ਜ਼ਿੰਦਗੀ ਨਿਆਣਿਆਂ ਨੂੰ ਪਾਲਣ ਤੇ ਜ਼ਿੰਮੇਵਾਰੀਆਂ ਕਰਨ ਤੇ ਕਮਾਉਣ ਤੇ ਲਾ ਦਿੱਤੀ, ਪਰ ਸਾਨੂੰ ਅੱਜ ਇਸ ਸਮੇਂ ਤੇ ਯਾਦ ਆਇਆ ਕਿ ਸਾਨੂੰ ਇੱਕ ਦੂਜੇ ਦੀ ਕਿੰਨੀ ਜ਼ਰੂਰਤ ਸੀ। ਕਹਿੰਦੇ ਨੇ ਕਿ ਜਵਾਨੀ ਆ ਨਾ ਜਿਹੜੀ, ਉਹ ਸ਼ਾਇਦ ਤੁਸੀਂ ਆਪਣੇ ਪਾਰਟਨਰ ਬਿਨਾਂ ਕੱਟ ਲਵੋ, ਕਿਉਂਕਿ ਤੁਸੀਂ ਬਿਜ਼ੀ ਹੁੰਦੇ ਹੋ, ਤੁਸੀਂ ਨਿਆਣਿਆਂ ਨੂੰ ਪਾਲਣ 'ਚ, ਆਪਣੀਆਂ ਜ਼ਿੰਮੇਵਾਰੀਆਂ ਕਰਨ 'ਚ, ਪਰ ਜਦੋਂ ਤੁਹਾਡੇ ਤੇ ਬੁਢਾਪਾ ਆਉਂਦਾ ਨਾ, ਉਹ ਵਕਤ ਆ ਨਾ ਜਿਹੜਾ ਜੇ ਤੁਹਾਡੇ ਨਾਲ ਦਾ ਇਸ ਦੁਨੀਆ ਤੇ ਨਾ ਹੋਵੇ ਤਾਂ ਉਹ ਕੱਟਣਾ ਬਹੁਤ ਔਖਾ ਹੁੰਦਾ। ਸਾਡੇ ਇੱਕ ਅੰਕਲ ਨੇ, ਉਹ ਘੱਟੋ ਘੱਟ ਬਾਨਵੇਂ ਸਾਲ ਦੇ ਨੇ, ਤੇ ਇੱਕ ਵਾਰ ਮੈਂ ਉਹਨਾਂ ਨੂੰ ਪੁੱਛਿਆ, ਆਂਟੀ ਨੂੰ ਇਸ ਦੁਨੀਆ ਤੋਂ ਗਿਆਂ ਨੂੰ ਪੰਜ ਸੱਤ ਸਾਲ ਹੋ ਗਏ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਅੰਕਲ ਤੁਸੀਂ ਆਂਟੀ ਨੂੰ ਯਾਦ ਕਰਦੇ ਹੋ? ਉਹ ਕਹਿੰਦੇ ਵੀ ਮੈਂ ਉਹਨੂੰ ਹਰ ਘੜੀ ਯਾਦ ਕਰਦਾ, ਕਹਿੰਦੇ ਕਿਉਂਕਿ ਹੁਣ ਮੇਰੇ ਬੱਚੇ ਉਡਾਰ ਹੋ ਗਏ ਨੇ, ਬੱਚਿਆਂ ਦੇ ਬੱਚੇ ਵੀ ਅੱਗੋਂ ਵਿਆਹੇ ਗਏ ਨੇ, ਉਹ ਉਹਨਾਂ ਦੀ ਜ਼ਿੰਦਗੀ 'ਚ ਰੁੱਝ ਗਏ ਨੇ। ਕਹਿੰਦੇ ਇਸ ਵਕਤ ਮੇਰੇ ਕੋਲ ਕੌਣ ਹੋਣਾ ਚਾਹੀਦਾ ਸੀ, ਉਹ ਮੇਰੇ ਕੋਲ ਹੋਣੀ ਚਾਹੀਦੀ ਸੀ, ਅਸੀਂ ਗੱਲਾਂ ਕਰਦੇ, ਅਸੀਂ ਆਪਣੇ ਭਰੇ ਪੂਰੇ ਪਰਿਵਾਰ ਨੂੰ ਵੇਖ ਕੇ ਇਕੱਠੇ ਬਹਿ ਕੇ ਖੁਸ਼ ਹੁੰਦੇ। ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਸਮਾਂ ਹੈ ਜਿਹੜਾ ਅਸੀਂ ਉਹ ਕਮਾਉਣ 'ਚ, ਬੱਚਿਆਂ ਨੂੰ ਪਾਲਣ 'ਚ ਕੱਢਤਾ, ਪਰ ਉਸ ਸਮੇਂ ਸਾਨੂੰ ਗੱਲਾਂ ਲਈ ਵਕਤ ਨਹੀਂ ਮਿਲਿਆ। ਕਹਿੰਦੇ ਹੁਣ ਮੈਂ ਉਹਦੇ ਨਾਲ ਬੈਠ ਕੇ ਉਹ ਸਾਰੀਆਂ ਗੱਲਾਂ ਕਰਨੀਆਂ ਸੀ। ਤੇ ਅੱਜ ਵੀ ਅੰਕਲ ਦੀ ਅਲਮਾਰੀ ਦੇ ਵਿੱਚ ਆਂਟੀ ਦੇ ਜਿਹੜੇ ਸਾਰੇ ਸੂਟ ਨੇ ਨਾ, ਉਹ ਸੰਭਾਲੇ ਪਏ ਨੇ। ਉਹ ਕਹਿੰਦੇ ਕਿ ਸਾਲ ਕੁ ਬਾਅਦ ਮੈਂ ਇੱਦਾਂ ਕਰਦਾ ਹੁੰਦਾ, ਇਹਨਾਂ ਨੂੰ ਵਾਸ਼ਿੰਗ ਮਸ਼ੀਨ 'ਚ ਪਾਉਣਾ ਤੇ ਸਾਰਿਆਂ ਨੂੰ ਧੋ ਦੇਣਾ, ਤੇ ਫਿਰ ਮੈਂ ਪ੍ਰੈਸ ਕਰਾ ਕੇ ਦੁਬਾਰਾ ਉਹਨਾਂ ਨੂੰ ਸੰਭਾਲਦਾ, ਤੇ ਮੈਨੂੰ ਐਂ ਹੀ ਲੱਗਦਾ ਕਿ ਉਹ ਮੇਰੇ ਨਾਲ ਹੀ ਰਹਿੰਦੀ ਆ। ਤੇ ਇੱਦਾਂ ਹੀ ਮੈਂ ਥੋੜ੍ਹੇ ਜਿਹੇ ਦਿਨ ਪਹਿਲਾਂ ਇੱਕ ਇੰਟਰਵਿਊ ਮਿਥਲੇਸ਼ ਕੁਮਾਰੀ, ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਦੇਖਿਆ, ਜਦੋਂ ਮੈਂ ਉਹਨਾਂ ਨੂੰ ਇੰਟਰਵਿਊ ਕੀਤਾ, ਮੈਂ ਉਹਨਾਂ ਨੂੰ ਵੀ ਪੁੱਛਿਆ, ਉਹ ਰੀਲ ਬੜੇ ਲੋਕਾਂ ਨੇ ਮਤਲਬ ਮੈਨੂੰ ਉਹਦੇ ਤੇ ਬੜੇ ਚੰਗੇ ਸੁਨੇਹੇ ਭੇਜੇ। ਮੈਂ ਕਿਹਾ ਵੀ ਤੁਸੀਂ ਅੰਕਲ ਨੂੰ ਯਾਦ ਕਰਦੇ ਹੋ? ਉਹਨਾਂ ਨੇ ਇੰਨੇ ਮੋਹ ਨਾਲ ਕਿਹਾ ਨਾ, ਮੈਨੂੰ ਐਂ ਲੱਗਿਆ ਵੀ ਜਿਵੇਂ ਕੋਈ ਵੀਹ ਪੱਚੀ ਸਾਲ ਦੀ ਕੁੜੀ ਉਹਨੂੰ ਯਾਦ ਕਰਦੀ ਹੈ ਜਿਹਦੇ ਨਾਲ ਉਹਨੂੰ ਬਹੁਤ ਮੁਹੱਬਤ ਆ। ਉਹ ਕਹਿੰਦੇ ਕਿ ਉਹ ਤਾਂ ਮੈਨੂੰ ਕਦੀ ਭੁੱਲਿਆ ਹੀ ਨਹੀਂ। ਮਤਲਬ ਉਹ ਕਿੱਡੀ ਸੋਹਣੀ ਗੱਲ ਹੈ ਕਿ ਤੁਸੀਂ ਤੁਹਾਡੇ ਮਾਪੇ ਦੁਨੀਆ ਤੋਂ ਚਲੇ ਜਾਂਦੇ ਆ, ਤੁਸੀਂ ਭੁੱਲ ਜਾਂਦੇ ਹੋ, ਤੁਸੀਂ ਕਹਿੰਦੇ ਹੋ ਵੀ ਉਹਨਾਂ ਨੇ ਜਾਣਾ ਹੀ ਸੀਗਾ, ਉਹਨਾਂ ਦਾ ਵਕਤ ਹੋ ਗਿਆ ਸੀਗਾ। ਮੈਨੂੰ ਲੱਗਦਾ ਸੀ ਹਰ ਪਿਆਰੇ ਰਿਸ਼ਤੇ ਨੂੰ ਗਵਾਉਣ ਤੋਂ ਬਾਅਦ ਸ਼ਾਇਦ ਭੁੱਲ ਜਾਂਦੇ ਹਾਂ, ਪਰ ਇੱਕ ਜਦੋਂ ਮਾਪੇ ਨਿਆਣਿਆਂ ਨੂੰ ਗਵਾਉਂਦੇ ਨੇ ਤੇ ਇੱਕ ਬੰਦਾ ਜਦੋਂ ਆਪਣੇ ਪਾਰਟਨਰ ਨੂੰ ਗਵਾਉਂਦਾ, ਉਹ ਰਿਸ਼ਤਾ ਜਿਹੜਾ ਤੁਸੀਂ ਸ਼ਾਇਦ ਹੀ ਮੈਨੂੰ ਲੱਗਦਾ ਕਿ ਕਦੀ ਭੁੱਲ ਸਕੋ।
ਕਿਉਂਕਿ ਕੁੜੀਆਂ ਦੇ ਤਾਂ ਜਿਹੜੇ ਹਾਰ ਸ਼ਿੰਗਾਰ ਨੇ ਉਹੀ ਘਰ ਵਾਲੇ ਨਾਲ ਜੁੜੇ ਹੁੰਦੇ ਨੇ, ਤੇ ਘਰ ਵਾਲੇ ਦੀ ਜਿਹੜੀ ਕੇਅਰ ਆ, ਘਰ ਵਾਲੇ ਦਾ ਪੂਰਾ ਟੱਬਰ ਉਹ ਕੁੜੀਆਂ ਨਾਲ ਜੁੜਿਆ ਹੁੰਦਾ। ਆਪਾਂ ਕਹਿੰਦੇ ਨਾ ਵੀ ਜਨਾਨੀ ਇੱਕ ਦਿਨ ਘਰੋਂ ਬਾਹਰ ਚਲੀ ਜਾਵੇ ਸਾਰਾ ਘਰ ਰੁਲ ਜਾਂਦਾ, ਤੇ ਬੰਦਾ ਇੱਕ ਦਿਨ ਘਰੋਂ ਬਾਹਰ ਚਲਿਆ ਜਾਵੇ ਤੁਹਾਨੂੰ ਆਪਣਾ ਘਰ ਹੀ ਓਪਰਾ ਲੱਗਣ ਲੱਗ ਜਾਂਦਾ, ਤੁਹਾਨੂੰ ਆਪਣੇ ਘਰ 'ਚ ਬੈਠੇ ਹੀ ਅਨਸੇਫ ਮਹਿਸੂਸ ਹੋਣ ਲੱਗ ਜਾਂਦਾ। ਮੇਰੇ ਮੰਮੀ ਇੱਕ ਗੱਲ ਕਹਿੰਦੇ ਹੁੰਦੇ ਸੀਗੇ, ਕਹਿੰਦੇ ਵੀ ਬੰਦੇ ਦੀ ਤਾਂ ਲਾਸ਼ ਵੀ ਨਾਲ ਪਈ ਹੋਵੇ ਨਾ ਤਾਂ ਜਨਾਨੀ ਸਿਕਿਉਰ ਮਹਿਸੂਸ ਕਰਦੀ ਆ। ਮਤਲਬ ਇਹ ਰਿਸ਼ਤਾ ਇੰਨਾ ਜ਼ਿਆਦਾ ਇੰਪੋਰਟੈਂਟ ਹੁੰਦਾ, ਪਰ ਇਸੇ ਰਿਸ਼ਤੇ ਦੇ ਵਿੱਚ ਅਸੀਂ ਸਭ ਤੋਂ ਜ਼ਿਆਦਾ ਇਗਨੋਰ ਕਰਦੇ ਹਾਂ ਇੱਕ ਦੂਜੇ ਨੂੰ। ਅਸੀਂ ਇੰਨਾ ਗਰਾਂਟਡ ਜਿਹਾ ਲੈਂਦੇ ਹਾਂ ਨਾ ਉਸ ਚੀਜ਼ ਨੂੰ ਕਿ ਵੀ ਲੈ ਹੈਗਾ ਹੀ ਆ ਜ਼ਿੰਦਗੀ 'ਚ, ਇਹਨੇ ਕਿੱਥੇ ਜਾਣਾ। ਤੇ ਬੰਦੇ ਵੀ ਇੱਦਾਂ ਹੀ ਸੋਚਦੇ ਆ ਕਿ ਵਧੀਆ ਘਰ ਸੰਭਾਲ ਰਹੀ ਆ, ਬੱਚੇ ਪਾਲ ਰਹੀ ਆ, ਹੋਰ ਇਹਨੂੰ ਇਸ ਤੋਂ ਵੱਧ ਕੀ ਚਾਹੀਦਾ। ਤੁਹਾਡਾ ਨਿੱਘ ਚਾਹੀਦਾ ਬੰਦੇ ਨੂੰ, ਤੁਹਾਡੀ ਤਾਰੀਫ ਚਾਹੀਦੀ ਹੈ ਬੰਦੇ ਨੂੰ। ਜੇ ਇਸ ਰਿਸ਼ਤੇ ਦੇ ਵਿੱਚ ਨਿੱਘ ਨਹੀਂ ਨਾ ਬਚਿਆ, ਇਸ ਰਿਸ਼ਤੇ ਦੇ ਵਿੱਚ ਗੱਲਬਾਤ ਨਹੀਂ ਬਚੀ, ਇਸ ਰਿਸ਼ਤੇ ਦੇ ਵਿੱਚ ਇੱਕ ਦੂਜੇ ਲਈ ਸਮਾਂ ਨਹੀਂ ਬਚਿਆ, ਇਸ ਰਿਸ਼ਤੇ ਦੇ ਵਿੱਚ ਇੱਕ ਦੂਜੇ ਦਾ ਭਾਰ, ਉਹ ਭਾਰ ਇਹ ਨਹੀਂ ਹੈਗਾ ਕਿ ਦੁਨੀਆਂਦਾਰੀ ਦਾ ਭਾਰ, ਉਹ ਜੇ ਤੁਸੀਂ ਦਿਲ ਦਾ ਭਾਰ ਆ ਜਿਹੜਾ ਉਹੀ ਇੱਕ ਦੂਜੇ ਕੋਲ ਬਹਿ ਕੇ ਹੌਲਾ ਨਹੀਂ ਕਰਦੇ ਨਾ, ਤਾਂ ਤੁਸੀਂ ਮੰਨ ਕੇ ਚੱਲੋ ਕਿ ਤੁਸੀਂ ਇਸ ਰਿਸ਼ਤੇ ਨੂੰ ਹੰਢਾ ਰਹੇ ਹੋ, ਇਸ ਰਿਸ਼ਤੇ ਨੂੰ ਜਿਉਂਦੇ ਨਹੀਂ ਪਏ ਤੁਸੀਂ। ਇੱਕ ਵਾਰੀ ਮੈਂ ਬਹੁਤ ਸਾਲ ਪਹਿਲਾਂ ਇੱਕ ਕਹਾਣੀ ਲਿਖੀ ਸੀਗੀ। ਮੈਂ ਕਿਹਾ ਵੀ ਜਦੋਂ ਤੁਸੀਂ ਆਪਣੇ ਘਰੇ ਆ ਕੇ ਬੈਠਦੇ ਹੋ ਨਾ ਤੇ ਕੋਈ ਲੇਡੀ ਤੁਹਾਡੀ ਥਾਲੀ 'ਚ ਰੋਟੀ ਪਾ ਕੇ ਤੁਹਾਨੂੰ ਫੜਾਉਂਦੀ ਆ, ਮੈਂ ਕਿਹਾ ਵੀ ਉਹ ਮਹਿਜ਼ ਇੱਕ ਰੋਟੀ ਨਹੀਂ ਹੁੰਦੀ, ਉਹਦੀ ਤਿੰਨ ਚਾਰ ਘੰਟਿਆਂ ਦੀ ਮਿਹਨਤ ਹੁੰਦੀ ਆ। ਉਹ ਚਾਰ ਵਜੇ ਹੀ ਸੋਚਣਾ ਸ਼ੁਰੂ ਕਰ ਦਿੰਦੀ ਆ ਵੀ ਅੱਜ ਰਾਤ ਦੀ ਰੋਟੀ 'ਚ ਮੈਂ ਕੀ ਬਣਾਉਣਾ। ਤੇ ਉਹ ਰੋਟੀ ਜਦੋਂ ਤੁਸੀਂ ਉਹਦੇ ਤੋਂ ਥਾਲੀ ਫੜਦੇ ਹੋ, ਜੇ ਤੂੰ ਉਹਨੂੰ ਤੁਸੀਂ ਉਹਨੂੰ ਕਹਿ ਦੇਵੋ ਨਾ ਕਿ ਬਈ ਤੂੰ ਸਾਰਾ ਦਿਨ ਦੀ ਥੱਕੀ ਆਈ ਆ, ਤੂੰ ਮੇਰੇ ਨਾਲ ਬਹਿ ਕੇ ਰੋਟੀ ਖਾ ਲਾ, ਜਾਂ ਤੂੰ ਬਹੁਤ ਸਵਾਦ ਬਣਾਈ ਆ, ਉਹਦੀ ਸਾਰੇ ਦਿਨ ਦੀ ਥਕਾਨ ਉਤਰ ਜਾਂਦੀ ਆ। ਆਪਾਂ ਕਹਿੰਦੇ ਹਾਂ ਨਾ ਕਿ ਪਿਆਰ ਨਾਲ ਚਾਹੇ ਕਿਸੇ ਨੂੰ ਜ਼ਹਿਰ ਦੇ ਦਿਓ ਬੰਦਾ ਖਾ ਲੈਂਦਾ, ਉੱਦਾਂ ਹੀ ਆਪਾਂ ਕਹਿੰਦੇ ਹੁੰਦੇ ਕਿ ਪਿਆਰ ਨਾਲ ਥਾਪੜਾ ਦੇ ਕੇ ਚਾਹੇ ਕਿਸੇ ਤੋਂ ਸਾਰਾ ਦਿਨ ਕੰਮ ਕਰਾ ਲਓ, ਉਹ ਬੰਦਾ ਕਰ ਲੈਂਦਾ। ਪਰ ਜਿੰਨਾ ਘਰਾਂ ਦੇ ਵਿੱਚ ਉਹਨਾਂ ਬੀਬੀਆਂ ਲਈ ਤਾਰੀਫਾਂ ਨਹੀਂ ਬਚਦੀਆਂ, ਉਹਨਾਂ ਨਾਲ ਬੈਠ ਕੇ ਗੱਲਬਾਤ ਕਰਨ ਦਾ ਸਮਾਂ ਬੰਦਿਆਂ ਕੋਲ ਨਹੀਂ ਨਾ ਹੁੰਦਾ, ਉਹ ਆਪਣੀ ਉਮਰ ਤੋਂ ਜ਼ਿਆਦਾ ਬਜ਼ੁਰਗ ਦਿਖਣ ਲੱਗ ਜਾਂਦੀਆਂ ਨੇ। ਇਹ ਆਪਣੇ ਆਲੇ ਦੁਆਲੇ ਸਾਰੀ ਜਗ੍ਹਾ 'ਤੇ ਤੁਸੀਂ ਤਜਰਬੇ ਕੀਤੇ ਹੋਣਗੇ ਕਿ ਜਿਹੜੀਆਂ ਧੀਆਂ ਮਾਪਿਆਂ ਦੀ ਘੂਰ ਨਾਲ ਪਲਦੀਆਂ ਨੇ ਉਹਨਾਂ 'ਚ ਬਿਲਕੁਲ ਕੌਨਫੀਡੈਂਸ ਨਹੀਂ ਹੁੰਦਾ। ਜਿਹੜੀਆਂ ਜਨਾਨੀਆਂ ਘਰ ਵਾਲੇ ਦੀ ਘੂਰ 'ਚ ਜ਼ਿੰਦਗੀ ਜਿਉਂਦੀਆਂ ਨੇ ਉਹ ਚੰਗੀਆਂ ਮਾਵਾਂ ਨਹੀਂ ਹੁੰਦੀਆਂ, ਨਾ ਹੀ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਹੁਸਨ ਆ ਜਿਹੜਾ ਉਨੇ ਸੋਹਣੇ ਢੰਗ ਦਾ ਰਹਿੰਦਾ ਕਿ ਜਿੰਨਾ ਰਹਿਣਾ ਚਾਹੀਦਾ ਹੁੰਦਾ। ਤੇ ਫਿਰ ਅਸੀਂ ਕਹਿੰਦੇ ਹਾਂ ਕਿ ਐਵੇਂ ਬਜ਼ੁਰਗ ਜਿਹੀਆਂ ਬਣੀਆਂ ਫਿਰਦੀਆਂ ਨੇ। ਤੇ ਇਹੀ ਤੋਹਮਤ ਅਸੀਂ ਬੰਦਿਆਂ 'ਤੇ ਲਾਉਂਦੇ ਹਾਂ ਕਿ ਜਿਹੜੇ ਬੰਦੇ ਘੱਟ ਕਮਾਉਂਦੇ ਨੇ, ਜਿਹੜੇ ਬੰਦਿਆਂ ਕੋਲ ਘੱਟ ਪੈਸਾ ਏ, ਜਿਹੜੇ ਬੰਦੇ ਆਪਣੇ ਭੈਣ ਭਰਾਵਾਂ ਦੇ ਮੁਕਾਬਲੇ ਘੱਟ ਕਾਬਲੀਅਤ ਰੱਖਦੇ ਨੇ, ਅਸੀਂ ਉਹਨਾਂ ਨੂੰ ਵੀ ਨਾ ਪੰਜਾਂ 'ਚ ਨਾ ਤਿੰਨਾਂ 'ਚ ਕਿਸੇ ਚੀਜ਼ 'ਚ ਨਹੀਂ ਗਿਣਦੇ।
ਤੁਸੀਂ ਜਿਹਦੇ ਵੀ ਲੇਖੇ ਲੱਗੇ ਹੋ ਨਾ, ਚਾਹੇ ਉਹ ਬੰਦਾ ਉਹਦੇ 'ਚ ਘੱਟ ਕਾਬਲੀਅਤ ਆ, ਚਾਹੇ ਉਹ ਕੁੜੀ ਆ ਜਿਹੜੀ ਲੋਕਾਂ ਦੇ ਮੁਕਾਬਲੇ ਘੱਟ ਸਿਆਣੀ ਆ, ਤੁਸੀਂ ਜੇ ਆਪ ਮੁਹੱਬਤ ਨਾਲ, ਆਪ ਪਿਆਰ ਨਾਲ ਉਹਨੂੰ ਤਰਾਸ਼ਣਾ ਸ਼ੁਰੂ ਕਰ ਦੋਗੇ ਨਾ, ਸ਼ਾਇਦ ਤੁਸੀਂ ਉਹਦੇ 'ਚੋਂ ਇੱਕ ਇਹੋ ਜਿਹਾ ਇਨਸਾਨ ਘੜ ਲਓਗੇ ਵੀ ਜਿਹਦੇ ਤੋਂ ਖੂਬਸੂਰਤ ਹੋਰ ਕਿਸੇ ਦੇ ਕੋਲ ਕੋਈ ਰਿਸ਼ਤਾ ਨਹੀਂ ਹੋ ਸਕਦਾ। ਥੋੜ੍ਹਾ ਜਿਹਾ ਸਬਰ ਰੱਖ ਕੇ, ਥੋੜ੍ਹੇ ਜਿਹੇ ਪੇਸ਼ੈਂਸ ਰੱਖ ਕੇ ਆਪਣੇ ਇਸ ਰਿਸ਼ਤੇ ਨੂੰ ਬਹੁਤ ਸੋਹਣਾ ਬਣਾਓ। ਤੇ ਦੂਜੀ ਗੱਲ ਸਭ ਤੋਂ ਵੱਡੀ ਕਿ ਆਪਣੇ ਰਿਸ਼ਤੇ 'ਚੋਂ ਗੱਲਬਾਤ ਨੂੰ ਖਤਮ ਨਾ ਕਰੋ। ਬਹੁਤ ਲੋਕ ਨੇ ਜਿਹੜੇ ਇਸੇ ਲਈ ਅੱਜ ਕੱਲ੍ਹ ਤਲਾਕ ਲੈਂਦੇ ਨੇ ਕਿ ਮੇਰੀ ਤਾਂ ਕੋਈ ਗੱਲਬਾਤ ਹੀ ਨਹੀਂ, ਸਾਡੀ ਕੋਈ ਸਾਂਝ ਹੀ ਨਹੀਂ, ਸਾਡਾ ਮੈਂਟਲ ਸਾਡੀ ਮੈਚਿੰਗ ਹੀ ਇੱਕੋ ਜਿਹੀ ਨਹੀਂ ਹੈਗੀ। ਹੁਣ ਤਲਾਕ ਦੀ ਵਜ੍ਹਾ ਇਹ ਨਹੀਂ ਹੈਗੀ ਵੀ ਇਹ ਘੱਟ ਕਮਾਉਂਦਾ ਜੀ ਜਾਂ ਇਹ ਘੱਟ ਸਿਆਣੀ ਆ ਜੀ, ਇਹ ਘਰ ਨਹੀਂ ਸੰਭਾਲਦੀ। ਹੁਣ ਤਾਂ ਤਲਾਕ ਦੀਆਂ ਇੰਨੀਆਂ ਛੋਟੀਆਂ ਛੋਟੀਆਂ ਰੀਜ਼ਨਸ ਬਣ ਗਏ ਨੇ ਨਾ, ਇੰਨੇ ਛੋਟੇ ਛੋਟੇ ਕਿ ਅਸੀਂ ਸੁਣ ਕੇ ਹੈਰਾਨ ਰਹਿ ਜਾਂਦੇ ਹਾਂ। ਤੇ ਉਹਦੇ 'ਚ ਇਹੀ ਹੈ ਕਿ ਹਰ ਬੰਦਾ ਤਾਰੀਫ ਚਾਹੁੰਦਾ, ਹਰ ਬੰਦਾ ਇੰਪੋਰਟੈਂਸ ਚਾਹੁੰਦਾ, ਹਰ ਬੰਦਾ ਚਾਹੁੰਦਾ ਕਿ ਘੱਟੋ ਘੱਟ ਮੈਨੂੰ ਦਿਨ 'ਚ ਇੱਕ ਵਾਰ ਤਾਂ ਕਿਹਾ ਜਾਵੇ ਕਿ ਸਾਰੀ ਦੁਨੀਆ ਇੱਕ ਪਾਸੇ ਤੇ ਤੂੰ ਇੱਕ ਪਾਸੇ, ਮੈਂ ਸਭ ਤੋਂ ਪਹਿਲਾਂ ਤੇਰੇ ਲਈ ਇਸ ਦੁਨੀਆ 'ਤੇ ਹਾਂ ਤੇ ਮੇਰੇ ਲਈ ਸਭ ਤੋਂ ਪਹਿਲਾਂ ਤੂੰ ਇਸ ਦੁਨੀਆ 'ਤੇ ਆ। ਮੈਂ ਕੱਲ੍ਹ ਇੱਕ ਰੀਲ ਮੈਂ ਦੇਖੀ ਤੇ ਮੈਂ ਬੜੇ ਮੁੰਡਿਆਂ ਨੂੰ ਭੇਜੀ ਜਿੰਨੇ ਕੁ ਵੀ ਮੈਨੂੰ ਜਾਣਦੇ ਨੇ। ਉਹਦੇ 'ਚ ਇਹੀ ਸੀ ਕਿ ਤੁਹਾਡੀ ਮਾਂ ਤੁਹਾਨੂੰ ਦੁਨੀਆ 'ਤੇ ਲੈ ਕੇ ਆਉਂਦੀ ਆ ਤੇ ਤੁਹਾਡੀ ਜਿਹੜੀ ਪਤਨੀ ਆ ਉਹ ਤੁਹਾਡਾ ਜਹਾਨ ਇਸ ਦੁਨੀਆ 'ਤੇ ਸਿਰਜਦੀ ਆ, ਤੁਹਾਡੇ ਬੱਚੇ ਪੈਦਾ ਕਰਦੀ ਆ, ਤੁਹਾਡਾ ਅਗਲਾ ਪਰਿਵਾਰ ਇਸ ਦੁਨੀਆ 'ਤੇ ਤੋਰਦੀ ਆ। ਜਿੰਨੀ ਕਦਰ ਤੁਸੀਂ ਆਪਣੀ ਮਾਂ ਦੀ ਕਰਦੇ ਹੋ, ਉਨੀ ਕਦਰ ਆਪਣੇ ਨਿਆਣਿਆਂ ਦੀ ਮਾਂ ਦੀ ਵੀ ਤੁਹਾਨੂੰ ਕਰਨੀ ਚਾਹੀਦੀ ਆ। ਤੇ ਉਹ ਰੀਲ ਸੀਗੀ ਕਿ ਹਰ ਮੁੰਡਾ ਇਸ ਰੀਲ ਨੂੰ ਆਪਣੀ ਘਰ ਵਾਲੀ ਨੂੰ ਡੈਡੀਕੇਟ ਕਰੇ। ਤੇ ਅੱਜ ਦਾ ਇਹ ਪ੍ਰੋਗਰਾਮ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਡੈਡੀਕੇਟਡ ਹੈ ਕਿ ਵੀ ਤੁਸੀਂ ਸੱਚੀ ਆਪਣੇ ਪਾਰਟਨਰ ਨੂੰ ਕਹੋ ਵੀ ਜੇ ਤੂੰ ਨਾ ਹੁੰਦਾ ਨਾ ਤਾਂ ਮੇਰਾ ਇਹ ਜਹਾਨ ਆ ਜਿਹੜਾ ਉਹ ਬੜਾ ਸੁੰਨਾ ਹੁੰਦਾ। ਉਹਨਾਂ ਨੂੰ ਪੁੱਛ ਕੇ ਦੇਖੋ ਜਿਹੜੇ ਵਿਚਾਰੇ ਪੈਂਤੀ ਪੈਂਤੀ ਸਾਲ ਦੇ ਹੋ ਗਏ ਤੇ ਉਹਨਾਂ ਦੇ ਵਿਆਹ ਨਹੀਂ ਹੋਏ, ਅਜੇ ਵੀ ਉਹ ਤਵਿਆਂ 'ਤੇ ਆਪਣੇ ਹੱਥ ਆਪ ਸਾੜਦੇ ਨੇ। ਤੇ ਉਹ ਕੁੜੀਆਂ ਜਿਹੜੀਆਂ ਇੱਕ ਭੁਲੇਖੇ 'ਚ ਕਿ ਅਸੀਂ ਇੰਡੀਪੈਂਡੈਂਟ ਰਹਿਣਾ ਜੀ, ਅਸੀਂ ਤੀਹ ਸਾਲ ਪੈਂਤੀ ਸਾਲ ਦੇ ਹੋ ਗਏ, ਅਸੀਂ ਵਿਆਹ ਨਹੀਂ ਕਰਾਉਣਾ ਜੀ, ਉਹਨਾਂ ਨੂੰ ਬਾਅਦ 'ਚੋਂ ਪਤਾ ਲੱਗਦਾ ਬੁਢਾਪੇ 'ਚ ਕਿ ਜਦੋਂ ਤੁਹਾਡੇ ਸਾਰੇ ਭੈਣ ਭਰਾ ਆਪਣੀਆਂ ਜ਼ਿੰਦਗੀਆਂ 'ਚ ਬਿਜ਼ੀ ਹੋ ਜਾਂਦੇ ਨੇ ਤਾਂ ਫਿਰ ਉਦੋਂ ਇੱਕੋ ਹੀ ਮੋਢਾ ਹੁੰਦਾ ਤੇ ਉਦੋਂ ਇੱਕੋ ਹੀ ਰਿਸ਼ਤਾ ਹੁੰਦਾ ਜਿਹੜਾ ਪੂਰੇ ਜਹਾਨ ਤੋਂ ਬਾਅਦ ਸਿਰਫ ਤੇ ਸਿਰਫ ਤੁਹਾਡਾ ਹੁੰਦਾ, ਤੇ ਉਹ ਇੱਕ ਦੂਜੇ ਦੇ ਪਤੀ ਪਤਨੀ ਹੋਣਾ ਹੀ ਹੁੰਦਾ। ਤੇ ਇਸ ਰਿਸ਼ਤੇ ਨੂੰ ਅਸੀਂ ਹੰਢਾਉਣਾ ਨਹੀਂ, ਅਸੀਂ ਜਿਉਣਾ ਹੈ ਬਹੁਤ ਖੂਬਸੂਰਤੀ ਨਾਲ। ਤੇ ਜਿਹਨੂੰ ਕੋਈ ਮੁਹੱਬਤ ਕਰਦਾ ਉਹਦੀ ਕਦਰ ਕਰੋ, ਕਿਉਂਕਿ ਅੱਜ ਕੱਲ੍ਹ ਦੁਨੀਆ 'ਚੋਂ ਹਰ ਸ਼ੈ ਲੱਭ ਜਾਂਦੀ ਹੈ, ਸਿਰਫ ਪਿਆਰ ਨਹੀਂ ਲੱਭਦਾ। ਕਿਸੇ ਦੇ ਚਿਹਰੇ 'ਤੇ ਹਾਸਾ ਨਹੀਂ ਲੱਭਦਾ, ਕਿਸੇ ਦੇ ਮੂੰਹ ਦੇ ਉੱਪਰ ਤੁਹਾਡੇ ਲਈ ਦੁਆਵਾਂ ਨਹੀਂ ਲੱਭਦੀਆਂ। ਤੇ ਅਸੀਂ ਇਸ ਜ਼ਿੰਦਗੀ ਨੂੰ ਬਹੁਤ ਖੂਬਸੂਰਤ ਬਣਾਉਣਾ। ਚੰਗੀਆਂ ਫਿਲਮਾਂ ਦੇਖਿਆ ਕਰੋ, ਚੰਗੀਆਂ ਕਿਤਾਬਾਂ ਪੜ੍ਹਿਆ ਕਰੋ, ਚਾਹ ਦੇ ਦੋ ਕੱਪ ਬਣਾ ਕੇ ਇੱਕ ਦੂਜੇ ਨਾਲ ਬੈਠਿਆ ਕਰੋ ਤੇ ਘੰਟਾ ਗੁਫ਼ਤਗੂ ਕਰਿਆ ਕਰੋ। ਉਸ ਵਕਤ ਸਿਰ ਦਾ ਭਾਰ ਵੀ ਤੇ ਦਿਲ ਦਾ ਭਾਰ ਵੀ ਦੋਨੇ ਹੌਲੇ ਹੋ ਜਾਂਦੇ ਨੇ। ਅੱਜ ਲਈ ਬਸ ਇੰਨਾ ਹੀ। ਸਤਿ ਸ਼੍ਰੀ ਅਕਾਲ। ਅਗਲੀ ਵਾਰ ਆਪਾਂ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।